ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਧੰਨ ਧੰਨ ਸਾਹਿਬ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ, ਮਹਾਰਾਜ ਦੇ 650 ਸਾਲ ਜੋ ਪ੍ਰਕਾਸ਼ ਦਿਹਾੜਾ ਜੋ ਸੰਨ 2027 ਦੇ ਵਿੱਚ ਆ ਰਿਹਾ ਹੈ, ਉਸ ਦੀਆਂ ਤਿਆਰੀਆਂ ਦੇ ਆਰੰਭ ਦੇ ਵਿੱਚ 649ਵੇਂ ਸਾਲ ਦੇ ਨੂੰ ਸਮਰਪਿਤ ਹੁੰਦੇ ਹੋਏ ਪੰਜਾਬ ਸਰਕਾਰ, ਜੋ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਯੋਗ ਅਗਵਾਈ ਦੇ ਅੰਦਰ ਚੱਲ ਰਹੀ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹ ਉਪਰਾਲਾ ਕੀਤਾ ਹੈ, ਨਿਮਾਣਾ ਜਿਹਾ ਉਪਰਾਲਾ ਕੀਤਾ ਹੈ, ਸਿਰ ਝੁਕਾ ਕੇ ਉਪਰਾਲਾ ਕੀਤਾ ਹੈ ਕਿ ਅਸੀਂ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਇਹ ਜਿਹੜਾ ਸ਼ਤਾਬਦੀ ਆ ਰਹੀ ਹੈ, 650 ਸਾਲਾ ਸ਼ਤਾਬਦੀ ਆ ਰਹੀ ਹੈ, ਇਹਨੂੰ ਅਸੀਂ ਰਾਜ ਪੱਧਰੀ ਸਮਾਗਮ ਪੂਰੇ ਸਾਲ ਭਰ ਮਨਾਵਾਂਗੇ ਔਰ ਜਿਹਦੀ ਸ਼ੁਰੂਆਤ ਹੈ ਜਿਹੜੀ ਅੱਜ 2 ਫਰਵਰੀ ਦਿਨ ਬੁੱਧਵਾਰ ਤੋਂ ਸ਼ੁਰੂ ਹੋ ਚੁੱਕੀ ਹੈ। ਔਰ ਕੱਟ ਕਰਨਾ ਪਊਗਾ ਇੱਕ ਸੈਕਿੰਡ। ਅੱਜ 2, ਜੋ ਕਿ ਅੱਜ 4 ਫਰਵਰੀ ਦਿਨ ਬੁੱਧਵਾਰ ਤੋਂ ਸ਼ੁਰੂ ਹੋ ਚੁੱਕੀ ਹੈ ਔਰ ਸ਼ੁੱਕਰਵਾਰ ਨੂੰ 6 ਫਰਵਰੀ ਨੂੰ ਭੋਗ ਪਾਏ ਜਾਣਗੇ ਔਰ ਭੋਗ ਦੇ ਉੱਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਸਮੂਹ ਕੈਬਨਿਟ ਔਰ ਵੱਖ-ਵੱਖ ਪੰਜਾਬ ਦੇ ਏਰੀਏ ਚੋਂ ਸੰਗਤਾਂ ਪਹੁੰਚਣਗੀਆਂ ਔਰ ਜਿੱਥੇ ਇੱਥੇ ਸਤਿਗੁਰਾਂ ਨੂੰ ਪਿਆਰ ਕਰਨ ਵਾਲੀਆਂ ਸੰਗਤਾਂ ਬੈਠੀਆਂ ਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਅਸੀਂ ਹੱਥ ਜੋੜ ਕੇ ਸਿਰ ਝੁਕਾ ਕੇ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਸ੍ਰੀ ਖੁਰਾਲਗੜ੍ਹ ਸਾਹਿਬ ਵਿਖੇ, ਜੋ ਕਿ ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ ਪੈਂਦਾ ਹੈ, ਕਨਸਟੀਚੁਐਂਸੀ ਗੜ੍ਹਸ਼ੰਕਰ ਦੇ ਵਿੱਚ ਪੈਂਦਾ ਹੈ, ਸ੍ਰੀ ਖੁਰਾਲਗੜ੍ਹ ਸਾਹਿਬ ਵਿਖੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ 6 ਫਰਵਰੀ ਦਿਨ ਸ਼ੁੱਕਰਵਾਰ ਨੂੰ ਪਹੁੰਚਣ ਦੀ ਕਿਰਪਾਲਤਾ ਕਰੋ। ਗੁਰੂ ਦੇ ਜਸ ਆਪਾਂ ਉਰੇ ਸੁਣੀਏ, ਗੁਰੂ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੀਏ। ਔਰ ਇਸ ਦੇ ਨਾਲ ਨਾਲ ਪੰਜਾਬ ਸਰਕਾਰ ਨੇ ਜੋ ਪੂਰੇ ਸਾਲ ਦਾ ਪ੍ਰੋਗਰਾਮ ਵਿੱਢਿਆ, ਉਹਦੇ ਬਾਰੇ 'ਚ ਸਮੂਹ ਜਾਣਕਾਰੀ ਹੈ ਜਿਹੜੀ ਉਹ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਉਸੇ ਦਿਨ ਸਾਰੇ, ਮਤਲਬ ਕਿ ਸਾਰੇ ਉਸ ਦਿਨ ਮੀਡੀਆ ਨੂੰ ਐਡਰੈਸ ਕਰਨਗੇ, ਤਾਂ ਜੋ ਅਸੀਂ ਇਹ ਦੱਸ ਸਕੀਏ ਕਿ ਗੁਰੂ ਮਹਾਰਾਜ ਦੇ ਪ੍ਰਤੀ ਜੋ ਸਾਡੇ ਸ਼ਰਧਾ ਭਾਵਨਾ, ਜੋ ਸਾਡਾ ਪਿਆਰ ਹੈ, ਅਸੀਂ ਦਿਲੋਂ ਚਾਹੁੰਦੇ ਹਾਂ ਕਿ ਸਾਡੀ ਆਉਣ ਵਾਲੀ ਜਨਰੇਸ਼ਨ, ਸਾਡੀ ਆਉਣ ਵਾਲੀ ਜਿਹੜੀ ਯੁਵਾ ਪੀੜ੍ਹੀ ਹੈ, ਉਹ ਗੁਰੂ ਸਾਹਿਬ ਦੀ ਬਾਣੀ ਦੇ ਨਾਲ ਜੁੜ ਕੇ ਔਰ ਮਹਾਰਾਜ ਨੇ ਸਾਨੂੰ ਜੋ ਬੇਗਮਪੁਰੇ ਦਾ ਇੱਕ ਰਸਤਾ ਦਿਖਾਇਆ, ਜੋ ਬੇਗਮਪੁਰੇ ਦੇ ਦਰਸ਼ਨ ਕਰਵਾਏ ਨੇ, ਅੱਜ ਅਸੀਂ ਉਸੇ ਸਥਾਨ ਤੇ ਮੀਨਾਰੇ ਬੇਗਮਪੁਰਾ ਵਿਖੇ ਖੜ੍ਹੇ ਹਾਂ ਔਰ ਇਹ ਉਹ ਸਥਾਨ ਹੈ ਜਿੱਥੇ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਮਹਾਰਾਜ ਦੀ ਉਰੇ ਕਦਮ ਬੋਸੀ ਹੋਈ ਹੈ, ਮਹਾਰਾਜ ਉਰੇ ਆਪ ਆਏ ਨੇ। ਸੋ ਮੈਂ ਮੰਨਦਾ ਇਸ ਤੋਂ ਪਵਿੱਤਰ ਧਰਤੀ, ਇਸ ਤੋਂ ਵੱਡੀ ਧਰਤੀ ਹੋਰ ਕੀ ਹੋ ਸਕਦੀ ਹੈ। ਸੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਸਾਰੇ ਜਣੇ 6 ਤਰੀਕ ਨੂੰ ਉਰੇ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ।